ਹਰਿਆਣਾ ਸਰਕਾਰ ਦੇ ਸੂਚਨਾ, ਲੋਕ ਸੰਪਰਕ, ਭਾਸ਼ਾ ਅਤੇ ਸੰਸਕ੍ਰਿਤ ਵਿਭਾਗ ਨੇ ਪੰਜ ਮਾਰਚ ਦੋ ਹਜ਼ਾਰ ਚੌਵੀ ਦੀਆਂ ਅਖਬਾਰਾਂ ਦੇ ਵਿੱਚ ਸ਼ਿਵ ਭਗਤ ਬ੍ਰਾਹਮਣ ਪਰਿਵਾਰ ਵਿਖੇ ਪੈਦਾ ਹੋਏ ਸਵਾਮੀ ਦਇਆਨੰਦ ਸਰਸਵਤੀ ਜੀ ਦੀ ਜਯੰਤੀ ਦੇ ਮੌਕੇ ਦੇ ਉੱਪਰ ਪ੍ਰਣਾਮ ਰੂਪ ਇਸ਼ਤਿਹਾਰ ਦਿੱਤਾ ਹੈ। ਉਸ ਦੇ ਵਿੱਚ arya samaj ਦੇ ਸੰਸਥਾਪਕ ਦਇਆਨੰਦ ਜੀ ਦੇ ਮਨੋਰਥ ਨੂੰ ਜ਼ਾਹਿਰ ਕਰਦਿਆਂ ਉਹਨਾਂ ਦਾ ਹੀ ਇੱਕ ਵਾਕ ਇਉਂ ਲਿਖਿਆ ਹੈ, ਜੋ ਸੱਤ ਹੈ ਉਸਕੋ ਮਾਨਨਾ, ਮਨਵਾਨਾ ਔਰ ਅਸਤ ਕੋ ਛੋੜਨਾ ਔਰ ਛੁਡਵਾਨਾ ਮੁਝੇ ਅਭਿਸ਼ਟ ਪਸੰਦ ਹੈ। ਇਸ ਵਾਕ ਦੇ ਵਿੱਚ ਮਨਵਾਨਾ ਅਤੇ ਛੁਡਵਾਨਾ ਲਫ਼ਜ਼ ਜ਼ਬਰਦਸਤੀ ਅਥਵਾ ਰਾਜਸ਼ਾਹੀ ਦੇ ਪ੍ਰਤੀਕ ਨੇ। ਅਸਲ ਦੇ ਵਿੱਚ ਇਹੀ ਹੈ ਆਰ ਐਸ ਐਸ ਅਤੇ ਮੋਦੀ ਸਰਕਾਰ ਦੀ ਰਾਜਨੀਤਿਕ ਰਣਨੀਤੀ, ਜਿਸ ਤਹਿਤ ਉਹ ਬ੍ਰਾਹਮਣੀ ਮਤ, ਹਿੰਦੂ ਮਤ ਦੇ ਅਨੁਯਾਈਆਂ ਤੋਂ ਇਲਾਵਾ ਬਾਕੀ ਸਾਰੇ ਮਤ ਮਤਾਂਤਰਾਂ ਅਤੇ ਉਹਨਾਂ ਦੇ ਅਨੁਯਾਈਆਂ ਨੂੰ ਬ੍ਰਾਹਮਣੀ ਸੰਵਿਧਾਨ manusmriti ਦੇ ਅਧੀਨ ਲਿਆਉਣਾ ਚਾਹੁੰਦੇ ਨੇ, ਕਿਉਂਕਿ ਉਹਨਾਂ ਦੇ ਲਈ ਉਹੀ ਸੱਚ ਹੈ ਜੋ ਮਨੂਵਾਦੀ ਸੋਚ ਰੱਖਦੇ ਨੇ। ਇਹੀ ਕਾਰਨ ਹੈ ਕਿ ਆਰ ਐਸ ਐਸ ਦੇ ਮੋਢੀ ਵੀਰ ਸਾਵਰਕਰ ਨੇ ਦਇਆਨੰਦ ਸਰਸਵਤੀ ਦੀ ਮ੍ਰਿਤੂ ਦੇ ਉਪਰੰਤ ਕਿਹਾ ਸੀ ਕਿ ਮਹਰਸ਼ੀ ਦਇਆਨੰਦ ਸੰਗਰਾਮ ਸਰਵਪ੍ਰਥਮ ਯੋਧਾ ਥੇ। ਇਹ ਵਿਚਾਰ ਹਨ ਅੰਤਰਰਾਸ਼ਟਰੀ ਸਿੱਖ ਪ੍ਰਚਾਰਕ giani jagtar singh jachak ਜੀ ਦੇ, ਜੋ ਉਹਨਾਂ ਨੇ ਨਿਊਯਾਰਕ ਅਮਰੀਕਾ ਤੋਂ ਆਪਣੇ ਈਮੇਲ ਪ੍ਰੈਸ ਨੋਟ ਦੇ ਜ਼ਰੀਏ ਪੱਤਰਕਾਰਾਂ ਦੇ ਨਾਲ ਸਾਂਝੀਆਂ ਕੀਤੀਆਂ ਨੇ ਕਿ ਗੁਰੂ ਨਾਨਕ ਸਾਹਿਬ ਜੀ ਦੀ ਮਾਨਵਵਾਦੀ ਅਤੇ ਮਾਨਵ ਹਿਤਕਾਰੀ ਅਤੇ ਲੋਕਤੰਤਰੀ ਵਿਚਾਰਧਾਰਾ ਦਾ ਰੌਸ਼ਨ ਮੁਨਾਰਾ ਨੇ Sri Guru Granth Sahib ਜੀ, ਜਿਸ ਦੇ ਵਿੱਚ ਛੇ ਨਾਨਕ ਜੋਤ ਗੁਰੂ ਸਾਹਿਬਾਨ ਤੋਂ ਇਲਾਵਾ ਭਗਤ ਕਬੀਰ ਜੀ ਵਰਗੇ ਪੰਦਰਾਂ ਭਗਤਾਂ, ਗਿਆਰਾਂ ਭੱਟਾਂ ਅਤੇ ਤਿੰਨ ਗੁਰਸਿੱਖਾਂ ਦੀ ਬਾਣੀ ਮੌਜੂਦ ਹੈ। ਪਰ ਦਇਆਨੰਦ ਸਰਸਵਤੀ ਨੇ ਆਪਣੇ ਰਚਿਤ satyarth prakash ਦੇ ਗਿਆਰ੍ਹਵੇਂ ਅਧਿਆਇ ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਨੂੰ ਅਨਪੜ੍ਹ ਗ੍ਰਾਮੀਣ ਅਤੇ ਦੰਭੀ ਕਹਿ ਕੇ ਨਿੰਦਿਆ, ਕਿਉਂਕਿ guru granth sahib ਜੀ ਦਇਆਨੰਦੀ ਵਿਚਾਰਧਾਰਾ ਦੇ ਵਿਪਰੀਤ ਸੱਤ ਨੂੰ ਮੰਨਣ ਅਤੇ ਅਸੱਤ ਨੂੰ ਛੱਡਣ ਦੀ ਪ੍ਰੇਰਣਾ ਤਾਂ ਕਰਦਾ ਹੈ, ਪਰ ਔਰੰਗਜ਼ੇਬੀ ਅਤੇ ਮਨੂਵਾਦੀ ਸੋਚ ਵਾਂਗ ਸੱਤ ਮਨਵਾਉਣ ਅਤੇ ਛੁਡਵਾਉਣ ਵਰਗੀ ਜ਼ਬਰਦਸਤੀ ਨਹੀਂ ਕਰਦਾ। ਸਾਰੇ ਜਾਣਦੇ ਨੇ ਕਿ ਜੇ ਡਾਕਟਰ ਅੰਬੇਡਕਰ ਨੇ ਆਖਿਆ ਹੈ ਕਿ ਦਇਆਨੰਦ ਹਿੰਦੂ ਆਗੂ ਗਾਂਧੀ ਅਤੇ ਮੁਸਲਮਾਨ ਆਗੂ ਜਿਨਾਹ ਦੀ ਵਿਚਾਰਧਾਰਾ ਦਾ ਵਿਰੋਧੀ ਸੀ, ਤਾਂ ਆਰ ਐਸ ਐਸ ਨੇ ਪਹਿਲਾਂ ਨਥੂ ਰਾਮ ਗੋਡਸੇ ਦੇ ਪਾਸੋਂ ਗਾਂਧੀ ਨੂੰ ਹੀ ਮਰਵਾਇਆ ਅਤੇ ਹੁਣ ਜਿਨਾਹ ਦੇ ਪ੍ਰਸ਼ੰਸਕ ਅਡਵਾਨੀ ਨੂੰ ਮੋਦੀ ਰਾਹੀਂ ਗੁੱਠੇ ਲਵਾਏ ਨੇ। ਜੇ ਹਰਿਆਣੇ ਦੇ ਕਬੀਰ ਪੰਥੀ ਸੰਤ ਰਾਮਪਾਲ ਨੇ ਦਇਆਨੰਦ ਦੇ satyarth prakash ਦੇ ਵਿੱਚ ਗੁਰੂ ਨਾਨਕ ਸਾਹਿਬ ਜੀ ਦੀ ਨਿੰਦਿਆ ਪੜ੍ਹ ਕੇ ਆਖਿਆ ਏ ਕਿ ਇਹ satyarth prakash ਨਹੀਂ, ਸਤਿਆਨਾਸ਼ ਪ੍ਰਕਾਸ਼ ਹੈ, ਤਾਂ ਉਸ ਨੂੰ ਹਰਿਆਣਾ ਸਰਕਾਰ ਨੇ ਗ੍ਰਿਫਤਾਰ ਕਰਕੇ ਜੇਲ੍ਹ ਦੇ ਵਿੱਚ ਸੁੱਟ ਦਿੱਤਾ। ਹੁਣ ਇੱਥੇ ਕਿਤੇ ਨਾ ਕਿਤੇ ਵੱਡੀ ਗੱਲ ਇਹ ਵੀ ਹੈ ਕਿ ਆਖਿਰ ਸੱਚ ਅਤੇ ਝੂਠ ਦੇ ਤਾਣੇ ਬਾਣਿਆਂ ਦੇ ਦਰਮਿਆਨ ਆਪਣੀਆਂ ਸਿਆਸਤਾਂ ਚਮਕਾਉਣ ਦੇ ਵਾਸਤੇ ਕਿਉਂ ਅਜਿਹਾ ਕੀਤਾ ਜਾਂਦਾ ਹੈ, ਇਹ ਵੀ ਇੱਕ ਬਹੁਤ ਵੱਡੀ ਚਿੰਤਾ ਦਾ ਵਿਸ਼ਾ ਹੈ। ਖੈਰ, ਇਸ ਸਭ ਦੇ ਨਾਲ ਵਾਕਿਫ ਹੋਣ ਤੋਂ ਬਾਅਦ ਤੁਸੀਂ ਇਸ ਦੇ ਬਾਰੇ ਵਿੱਚ ਕੀ ਕਹਿਣਾ ਚਾਹੋਗੇ? ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਆਪਣੀ ਰਾਏ ਸਾਂਝੀ ਕਰਨਾ ਬਿਲਕੁਲ ਵੀ ਨਾ ਭੁੱਲਣਾ।
I have did my coaching from Globewise only for I E L T S and I secured six point five band.
My experience with Globewise was so well.
I would really suggest each and everyone to come here and pursue their process through Globe Advice. It will be really helpful for you.
ਸੰਪਰਕ ਕਰਨ ਦੇ ਲਈ ਹੁਣੇ ਕਾਲ ਕਰੋ। ਦਿੱਲੀ ਬ੍ਰਾਂਚ ਦੇ ਲਈ ਨੌਂ ਛੇ ਨੌਂ ਛੇ ਅੱਠ ਸੱਤ ਪੰਜ ਅੱਠ ਸੱਤ ਪੰਜ, ਪੰਜਾਬ ਤੇ ਚੰਡੀਗੜ੍ਹ ਬ੍ਰਾਂਚ ਦੇ ਲਈ ਅੱਠ ਸੱਤ ਦੋ ਪੰਜ ਅੱਠ ਸੱਤ ਪੰਜ ਅੱਠ ਸੱਤ ਪੰਜ।
ਸਾਡੇ YouTube channel ਨੂੰ ਸਬਸਕ੍ਰਾਈਬ ਕਰੋ।